RajdhaniTV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਧੁੰਨਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਨਗਰ ਕੀਰਤਨ ਆਯੋਜਿਤ ਕੀਤਾ ਜਾ ਰਿਹਾ ਗੁਰਦੁਆਰਾ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਮਾਡਲ ਟਾਊਨ ਲੁਧਿਆਣਾ ਦੀ ਪ੍ਰਬੰਧਕ ਕਮੇਟੀ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੇ ਵਿੱਚ ਹਾਥੀ ਘੋੜੇ ਜਿਹੜੇ ਨੇ ਉਹ ਮੌਜੂਦ ਨੇ ਤੇ ਨਗਰ ਕੀਰਤਨ ਦੀ ਸ਼ੋਭਾ ਨੂੰ ਜਿਹੜੇ ਵਧਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਹਾਥੀਆਂ ਦੀ ਸਵਾਰੀ ਤੁਹਾਨੂੰ ਇੱਥੇ ਨਜ਼ਰ ਆ ਰਹੀ ਹੈ, ਊਂਠ ਨਜ਼ਰ ਆ ਰਹੇ ਨੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਜਿਹੜਾ ਆਯੋਜਨ ਕੀਤਾ ਜਾ ਰਿਹਾ ਤੇ ਥਾਈਂ ਥਾਈਂ ਸੰਗਤਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ ਤੇ ਸੰਗਤਾਂ ਵੱਲੋਂ ਵੱਡੀ ਪੱਧਰ ਤੇ ਲੰਗਰਾਂ ਦਾ ਆਯੋਜਨ ਕੀਤਾ ਗਿਆ ਤੇ ਲੰਗਰ ਲਗਾ ਕੇ ਸੰਗਤਾਂ ਦੀ ਆਓ ਭਗਤ ਕੀਤੀ ਜਾ ਰਹੀ। ਤੇ ਬਾਬਾ ਜੀ ਨਜ਼ਰ ਆ ਰਹੇ ਨੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ ਕੀ ਕਹੋਗੇ, ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ ਜੀ?
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ, ਸਭ ਸੰਗਤਾਂ ਨੂੰ ਲੱਖ ਲੱਖ ਵਧਾਈ। ਬਾਬਾ ਦੀਪ ਸਿੰਘ ਜੀ ਦੀ ਜਨਮ ਦਿਹਾੜੇ ਦੀ ਕੁਰਬਾਨੀ ਨੂੰ ਕੋਈ ਅੰਤ ਨਹੀਂ ਪਾ ਸਕਦਾ। ਹਾਂਜੀ, ਜੋ ਕੁਰਬਾਨੀਆਂ ਉਹਨਾਂ ਨੇ ਕੀਤੀਆਂ, ਸੀਸ ਤਲੀ ਤੇ ਧਰ ਕੇ ਆਇਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਜੋ ਮੇਰੀ ਨਗਰੀ ਚ ਆਏਗਾ ਸੀਸ ਤਲੀ ਤੇ ਧਰ ਕੇ ਆਏਗਾ, ਉਹ ਬਾਬਾ ਦੀਪ ਸਿੰਘ ਸੀ। ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਜਦ ਤੁਸੀਂ ਸੁਣਿਆ ਤਾਂ ਨਗਾਰੇ ਵੀ ਵੱਜਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਮਾਡਲ ਟਾਊਨ ਦੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਤੇ ਸੰਗਤਾਂ ਵੱਲੋਂ ਲੰਗਰ ਦੇ ਪ੍ਰਬੰਧ ਵੀ ਜਿਹੜੇ ਨੇ ਉਹ ਕੀਤੇ ਹੋਏ ਨੇ। ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾ ਰਹੀ ਹੈ। ਨਗਰ ਕੀਰਤਨ ਦੇ ਵਿੱਚ ਸੰਗਤ ਆਈ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬੈਂਡ ਬਾਜੇ ਦੇ ਨਾਲ ਜਿਹੜੇ ਬੈਂਡ ਬਾਜੇ ਨਾਲ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਗੱਤਕਾ ਖੇਡਦੇ ਨੇ ਨੌਜਵਾਨ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ। ਗੱਤਕਾ ਖੇਡਦੇ ਨੌਜਵਾਨ ਤੁਹਾਨੂੰ ਨਜ਼ਰ ਆਉਣਗੇ। ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ, ਛੋਟੇ ਛੋਟੇ ਗੁਰੂ ਦੇ ਸਿੰਘ ਜਿਹੜੇ ਨੇ ਉਹ ਗੱਤਕਾ ਖੇਡਦੇ ਇੱਥੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ। ਆਜੋ ਵੀਰੇ, ਤਾਂ ਆਜੋ ਬਾਈ, ਮਾੜਾ ਕਰ ਲਓ, ਰੋਕ ਲਓ ਉਹਨਾਂ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਤੇ ਛੋਟੇ ਛੋਟੇ ਨਿਹੰਗ ਸਿੰਘ ਦੇ ਹੋਰ ਬੱਚੇ ਵੀ ਨੇ ਜਿਹੜੇ ਗੱਤਕਾ ਇੱਥੇ ਤੁਹਾਨੂੰ ਖੇਡਦੇ ਨਜ਼ਰ ਆ ਰਹੇ ਨੇ। ਤਾਂ ਨਿਹੰਗ ਸਿੰਘ ਇੱਥੇ ਗੱਤਕਾ ਖੇਡਦੇ ਨਜ਼ਰ ਆ ਰਹੇ ਨੇ, ਤੁਹਾਨੂੰ ਦੇਖ ਸਕਦੇ ਹੋ। ਗੁਰੂ ਦੇ ਬਾਣੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਨਿਹੰਗ ਸਿੰਘ ਜਿਹੜੇ ਨੇ ਉਹ ਇੱਥੇ ਗੱਤਕਾ ਖੇਡਦੇ ਨਜ਼ਰ ਆ ਰਹੇ ਨੇ। ਤਾਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਵਿਖੇ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਉਸ ਨਗਰ ਕੀਰਤਨ ਦੇ ਵਿੱਚ ਗੱਤਕਾ ਜਿਹੜੀ ਟੀਮ ਹੈਗੀ ਆ ਉਹ ਗੱਤਕਾ ਪਲੇ ਕਰ ਰਹੀ ਹੈ ਇੱਥੇ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਜਿਹੜੇ ਨਿਹੰਗ ਸਿੰਘ ਨੇ ਉਹ ਗੁਰੂ ਦੇ ਬਾਣੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਮਾਡਲ ਟਾਊਨ ਲੁਧਿਆਣਾ ਤੋਂ ਨਗਰ ਕੀਰਤਨ ਆਰੰਭ ਕੀਤਾ ਗਿਆ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ। ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ ਜਿਹੜਾ।
ਤਾਂ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਆਪਣੇ ਜੌਹਰ ਇੱਥੇ ਦਿਖਾਉਂਦੇ ਨਜ਼ਰ ਆ ਰਹੇ ਨੇ। ਆ ਮਾਈਕ। ਤਾਂ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਇੱਥੇ ਸਿੰਘ ਸਜਣੇ, ਉੱਥੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ, ਛੋਟੇ ਛੋਟੇ ਸਾਹਿਬਜ਼ਾਦੇ ਦੇ ਰੂਪ ਦੇ ਵਿੱਚ ਛੋਟੇ ਛੋਟੇ ਬੱਚੇ ਤੁਸੀਂ ਨਜ਼ਰ ਆ ਰਹੇ ਹੋ, ਨਗਰ ਕੀਰਤਨ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਗੱਤਕਾ ਟੀਮ ਵੀ ਬਿਲਕੁਲ ਨਾਲ ਹੈ। ਤਾਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਲੁਧਿਆਣਾ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਲਿਖਿਆ ਹੋਇਆ ਹੈ, ਤਾਂ ਲਿਖਿਆ ਹੋਇਆ ਹੈ, ਜ਼ਮੀਰਾਂ ਬਦਲ ਦਿੰਦਾ ਹੈ, ਲਕੀਰਾਂ ਬਦਲ ਦਿੰਦਾ ਹੈ, ਤੂੰ ਯਕੀਨ ਰੱਖ ਉਹ ਤਕਦੀਰਾਂ ਬਦਲ ਦਿੰਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਿਲਕੁਲ ਜੇ ਵਿਸ਼ਵਾਸ ਹੋਵੇ ਤਾਂ ਸਭ ਕੁਝ ਪੋਸੀਬਲ ਹੈ। ਤਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜਿਹਦੇ ਤੇ ਹੋ ਜਾਵੇ ਤਾਂ ਉਹ ਵੀ ਤਰ ਜਾਂਦਾ ਹੈ। ਤੇ ਇਹੀ ਕੁਝ ਲਿਖਿਆ ਹੋਇਆ ਹੈ ਵੀ ਤਕਦੀਰਾਂ ਜਿਹੜੀਆਂ ਨੇ ਉਹ ਬਦਲ ਜਾਂਦੀਆਂ। ਤਾਂ ਸੰਗਤਾਂ ਤੁਸੀਂ ਦੇਖ ਸਕਦੇ ਹੋ, ਠੰਡ ਦਾ ਮੌਸਮ ਹੈ ਤੇ ਨੰਗੇ ਪੈਰੀ ਸੇਵਾ ਕਰਦੇ ਨੇ, ਕੋਈ ਝਾੜੂ ਮਾਰ ਰਿਹਾ, ਕੋਈ ਪਾਣੀ ਦੀ ਸੇਵਾ ਕਰਦੇ ਵੀ ਰਸਤਾ ਸਾਫ਼ ਹੋਏ, ਜਿੱਥੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੰਘਣਾ ਜਿੱਥੋਂ ਉਹਨਾਂ ਨੇ, ਤਾਂ ਉਹ ਜਗ੍ਹਾ ਨੂੰ ਪੂਰਨ ਤੌਰ ਤੇ ਸਾਫ਼ ਕੀਤਾ ਜਾਏ। ਤਾਂ ਸੰਗਤਾਂ ਤੁਸੀਂ ਦੇਖ ਸਕਦੇ ਹੋ ਪੂਰਨ ਤੌਰ ਤੇ ਸਫਾਈਆਂ ਕਰਦੇ ਨਜ਼ਰ ਆ ਰਹੇ ਨੇ, ਕੀ ਬੱਚੇ ਕੀ ਵੱਡੇ। ਤਾਂ ਨੰਗੇ ਪੈਰੀ ਨੇ ਤੁਸੀਂ ਦੇਖ ਸਕਦੇ ਹੋ, ਕੜਾਕੇ ਦੀ ਠੰਡ ਹੈ, ਲੰਘਣਾ ਔਖਾ ਤੇ ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਆਵਾਜ਼ ਮਿਸ ਮਾਰ ਲਓ। ਤਾਂ ਸੰਗਤਾਂ ਇੱਥੇ ਤਾਂ ਵਰਖਾ ਕੀਤੀ ਜਾ ਰਹੀ ਹੈ ਫੁੱਲਾਂ ਦੀ, ਹੈਲੀਕਾਪਟਰ ਰਾਹੀਂ ਇੱਕ ਵਰਖਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਸੰਗਤ ਦੇ ਉੱਤੇ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਜਿਹੜੀ ਹੈ ਉਹ ਸੁਸ਼ੋਭਿਤ ਹੈ ਇੱਥੇ ਤੁਸੀਂ ਦੇਖ ਸਕਦੇ ਹੋ। ਨਗਰ ਕੀਰਤਨ ਦੇ ਵਿੱਚ ਠਾਠਾ ਮਾਰਦਾ ਇਕੱਠ ਹੈ ਸੰਗਤਾਂ ਦਾ, ਢੋਲ ਨਗਾਰੇ ਇੱਥੇ ਨਜ਼ਰ ਆ ਰਹੇ ਨੇ। ਤਾਂ ਪਿੱਛੇ ਪੰਜ ਪਿਆਰੇ ਜਿਹੜੇ ਨੇ ਅਗਵਾਈ ਕਰ ਰਹੇ ਨੇ,
ਲੈਣੀ ਉਹ ਮਰੂਨ ਪਗੜੀ ਵਾਲੇ ਦੀ ਲਓ ਬਿੰਦਰਾ ਸਾਹਿਬ।
ਪੰਜ ਪਿਆਰੇ ਜਿਹੜੇ ਨੇ ਉਹ ਇੱਥੇ ਅਗਵਾਈ ਕਰ ਰਹੇ ਨੇ, ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ ਪੰਜ ਪਿਆਰੇ, ਤਾਂ ਤੁਸੀਂ ਦੇਖ ਸਕਦੇ ਹੋ।
ਤਾਂ ਨਗਾਰੇ ਦੇ ਨਾਲ, ਢੋਲ ਨਗਾਰੇ ਦੇ ਨਾਲ ਨਗਰ ਕੀਰਤਨ ਦੀ ਅਗਵਾਈ ਜਿਹੜੀ ਹੈ ਉਹ ਪੰਜ ਪਿਆਰੇ ਕਰਦੇ ਨਜ਼ਰ ਆ ਰਹੇ ਨੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਅੱਗੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਨਗਰ ਕੀਰਤਨ ਦੇ ਨਾਲ ਜੁੜੀਆਂ ਨੇ। ਤਾਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਲੁਧਿਆਣਾ ਤੋਂ ਨਗਰ ਕੀਰਤਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਮਰਪਿਤ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਸਜਾਇਆ ਜਾ ਰਿਹਾ ਨਗਰ ਕੀਰਤਨ ਇੱਥੇ। ਤਾਂ ਵੱਡੀ ਗਿਣਤੀ ਵਿੱਚ ਸੰਗਤਾਂ ਜੁੜੀਆਂ ਨੇ, ਠਾਠਾ ਮਾਰਦਾ ਇਕੱਠ ਹੈ ਸੰਗਤਾਂ ਦਾ।
ਇੱਧਰ ਆਇਆ, ਇੱਧਰ ਆਇਆ, ਸ਼ਾਟ ਲੈ ਲਈਏ। ਇੱਕ ਮਿੰਟ ਭਾਈ, ਇੱਕ ਮਿੰਟ। ਬਾਹਰ ਥੱਲੇ ਡਿੱਗ। ਹਾਂਜੀ ਇੱਧਰ ਭਾਜੀ।
ਆ ਬਾਈ ਉਹਨੇ ਵਾਈਟ
ਇੱਕ ਫੋਟੋ ਇੱਧਰ ਖਿੱਚੋ, ਇਹ ਸਾਡੀ ਸਭ ਤੋਂ ਵਧੀਆ ਜੋੜੀ ਹੈ।
ਹੈਗਾ ਟੈਨਸ਼ਨ ਨਾ ਲਓ, ਇੱਕ ਮਿੰਟ। ਹਾਂਜੀ ਦੇਖੋ ਜੀ।
ਬਾਬਾ ਜੀ ਦੇਖੋ।
ਨਾ ਯਾਰ ਅੱਗੇ ਆ।
ਜੀ ਦੇ ਜਨਮ ਦਿਹਾੜੇ ਤੇ ਸਾਰੀ ਕਲੋਨੀ ਦੇ ਮੈਂਬਰ, ਮੇਰਾ ਭਰਾ ਬਿੱਟੂ ਵੀਰ, ਆਸ਼ੂ ਵੀਰ ਸਾਰੇ ਇੱਥੇ ਪਹੁੰਚੇ ਹੋਏ ਆ। ਇੰਦਰਾ ਜੀ, ਪ੍ਰੀਤ ਰਾਜਧਾਨੀ, ਇੰਦਰਾ ਜੀ ਸਾਰੇ ਪਹੁੰਚੇ। ਸਾਡੇ ਤੇ ਬਾਬਾ ਦੀਪ ਸਿੰਘ ਜੀ ਆਪਣਾ ਆਸ਼ੀਰਵਾਦ ਬਣਾਈ ਰੱਖਣ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਲੰਗਰ ਲਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਰਜ ਇੱਧਰ ਆਉਣਾ ਭਾਜੀ, ਇੱਧਰ ਨੂੰ ਘੁੰਮ ਜਾਓ ਮਾੜਾ ਜਿਹਾ, ਘੁੰਮ ਜਾਓ, ਐਨ ਘੁੰਮ ਜਾਓ, ਹੋਰ ਘੁੰਮ ਜਾਓ ਭਾਜੀ ਮਾੜਾ ਜਿਹਾ।
ਠੀਕ ਆਜੋ, ਖੜੋ ਤੁਸੀਂ ਨਾਲ ਆਓ, ਨਾਲ ਮਾਰੇ।
ਆਜੋ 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 ਨਾਲ ਆਜੋ, ਤੁਸੀਂ ਤਾਂ ਰੋਜ਼ ਹੀ ਆਣਾ।
ਸ਼ੈਡੋ ਆ ਰਹੀ ਹੈ ਨਾ ਉਧਰੋਂ ਫਿਰ।
ਆਜੋ, ਇਹਨੂੰ ਇੱਧਰ ਕਰ ਲਓ।
ਰਾਜਾ ਭਾਜੀ ਘੁੰਮ ਜਾਓ ਹੋਰ ਨਾ ਸੂਰਜ ਦੇ।
ਆਜੋ ਆਜੋ, ਕੋਈ ਗੱਲ ਕੋਈ ਗੱਲ।
1 2 1 ਕਰ। ਤਾਂ ਸਾਂਸਦ ਰਵਨੀਤ ਸਿੰਘ ਬਿੱਟੂ ਨਤਮਸਤਕ ਹੋਏ ਨੇ, ਗੱਲਬਾਤ ਕਰਾਂਗੇ। ਬਿੱਟੂ ਜੀ, ਕਿਵੇਂ ਦੇਖਦੇ ਹੋ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੱਢਿਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ RajdhaniTV ਜਿਹੜਾ ਤੁਸੀਂ ਨਾਲ ਦੀ ਨਾਲ ਇਹ ਨਗਰ ਕੀਰਤਨ ਕਵਰ ਕਰ ਰਹੇ ਹੋ ਤੇ ਉਹਨਾਂ ਦੀ ਕਿਰਪਾ ਨਾਲ ਕਰ ਰਹੇ ਹੋ। ਤੁਹਾਨੂੰ ਪਤਾ ਸਾਰੀ ਪ੍ਰਬੰਧਕ ਕਮੇਟੀ ਆ ਜਿਹੜੀ, ਇੱਕ ਵਾਰ ਜ਼ਰੂਰ ਦਿਖਾ ਦਿਓ ਸਾਰਿਆਂ ਦੇ ਚਿਹਰੇ ਜਿਨ੍ਹਾਂ ਦੇ ਕਰਕੇ ਇਹ ਪ੍ਰਬੰਧ ਹੋਏ ਆ। ਤੇ ਆਪ ਕੁਛ ਨਹੀਂ ਗੇ, ਇਹ ਤਾਂ ਉਹਨਾਂ ਦੀ ਇਹਨਾਂ ਤੇ ਕਿਰਪਾ ਹੈ ਵੀ ਇਹਨਾਂ ਤੋਂ ਕਰਵਾ ਰਹੇ ਆ। ਤੇ ਮੈਂ ਇਹੀ ਕਹੂੰਗਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਮਤਲਬ ਜਿਵੇਂ ਕਹਿੰਦੇ ਆ ਨਾ ਬਈ ਮੂਹਰੇ ਪ੍ਰਤੱਖ ਦਿਖਾ ਦਿੰਦੇ ਆ ਸਾਰਾ ਕੁਝ। ਜੋ ਮੈਂ ਆਪਣੀ ਗੱਲ ਕਰਦਾ, ਜੋ ਬਾਬਾ ਦੀਪ ਸਿੰਘ ਜੀ ਤੋਂ ਮੂਹਰੇ ਅਰਦਾਸ ਕਰਕੇ ਜੋ ਹੱਥ ਜੋੜ ਕੇ ਮੰਗ ਲਿਆ, ਕਦੇ ਕੋਈ ਗੱਲ ਪਿੱਛੇ ਨਹੀਂ ਹੋਈ, ਫਤਿਹ ਹੀ ਫਤਿਹ ਆ। ਤੇ ਇਹ ਜਿੰਨਾ ਵੀ ਇੱਥੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਆ ਕੇ ਜੋ ਵੀ ਮੇਰੀ ਆਵਾਜ਼ ਸੁਣ ਰਿਹਾ ਪ੍ਰਾਣੀ, ਮਤਲਬ ਦੀ ਗੱਲ ਨਹੀਂ ਮੈਂ ਕਰਦਾ, ਹਰ ਬਾਬੇ ਤੋਂ ਮੰਗਣਾ ਨਾ ਤੇ ਇਹਨਾਂ ਤੋਂ ਹੀ ਮੰਗਣਾ, ਕਿਸੇ ਦੇ ਮੂਹਰੇ ਕਿਉਂ ਕਿਸੇ ਦੇ ਮੂਹਰੇ ਹੱਥ ਅੱਡਣਾ। ਜੋ ਵੀ ਕਿਸੇ ਨੂੰ ਵੀ ਦਿਲ 'ਚ ਕੋਈ ਵੀ ਗੱਲ ਆ, ਮੁਰਾਦਾਂ ਏ, ਉਹ ਉਰੇ ਆ ਕੇ ਇੱਕ ਵਾਰ ਸ਼ੀਸ਼ ਝੁਕਾ ਕੇ ਮੱਥਾ ਮਨ 'ਚ ਟੇਕੇ, ਹਰ ਗੱਲ ਬਾਬਾ ਪੂਰੀ ਕਰਦਾ ਏ ਤੇ ਦਿਨਾਂ 'ਚ ਕਰਦਾ ਏ, ਮਿੰਟਾਂ 'ਚ, ਸਕਿੰਟਾਂ 'ਚ ਕਰਦਾ ਏ। ਤੇ ਇਸ ਕਰਕੇ ਜਿੰਨਾ ਪਾਠ ਪੂਜਾ ਤੁਸੀਂ ਕਿਸੇ ਵੇਲੇ ਹੁਣ ਚਲੇ ਜਾਓ, ਉੱਥੇ ਜਿੱਦਾਂ ਬੰਨੇ ਲੋਕ, ਲੇਡੀਜ਼, ਬੱਚੇ ਹਰ ਵੇਲੇ ਜਾਪ, ਗੁਰੂ ਦਾ ਨਾਂ, ਗੁਟਕਾ ਸਾਹਿਬ ਹੱਥ 'ਚ ਫੜੇ ਹੋਣਗੇ, ਕਿਸੇ ਪਾਸੇ ਧਿਆਨ ਨਹੀਂ, ਉੱਥੇ ਜਾਪ ਹੁੰਦਾ ਏ, ਇਹ ਤਾਕਤ ਆ। ਤੇ 26 ਨੂੰ ਉਹਨਾਂ ਦਾ ਪਵਿੱਤਰ ਦਿਹਾੜਾ ਏ ਤੇ ਤੁਸੀਂ ਦੇਖਿਓ ਜਿਹੜਾ ਉਦਣ ਉਰੇ ਮੈਂ ਸਮਝਦਾ 50-50 ਹਜ਼ਾਰ ਬੰਦਾ ਉਹਨਾਂ ਦੇ ਇਸ ਸਥਾਨ ਤੇ ਨਤਮਸਤਕ ਹੁੰਦਾ। ਮੈਂ ਦੁਬਾਰਾ ਜਿੱਥੇ ਉਹਨਾਂ ਦੇ ਤਾਂ ਸਾਰਾ ਕੁਝ ਉਹਨਾਂ ਕਰਕੇ ਹੀ ਚੱਲਦਾ, ਪਰ ਜਿਹੜੀ ਇਹਨਾਂ ਦੇ ਪ੍ਰਬੰਧਕ ਨੇ, ਕਮੇਟੀ ਆ, ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਤੁਸੀਂ ਹਸਪੀਟਲ ਬਣਾ ਰਹੇ ਨੇ ਉਹਨਾਂ ਦੇ ਨਾਂ ਤੇ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਿਓ ਇਹ ਕੋਈ ਸਿਆਸੀ ਕੋਈ ਕੁਛ ਨਹੀਂ, ਨਿਸ਼ਕਾਮ ਸੇਵਾ ਕਰ ਰਹੇ ਆ। ਤੁਸੀਂ ਆਉਣ ਵਾਲੇ ਕੁਝ ਸਾਲਾਂ 'ਚ ਦੇਖੋਗੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵੱਡਾ ਉਪਰਾਲਾ। ਇਹ ਯੂਨੀਵਰਸਿਟੀਆਂ, ਕਾਲਜ, ਹਸਪੀਟਲ ਲੁਧਿਆਣੇ ਦੇ ਚਾਰੋਂ ਪਾਸੇ ਤੁਹਾਨੂੰ ਦਿਖਣਗੇ।
ਬਿੱਟੂ ਜੀ, ਭਾਵੇਂ ਕੁਝ ਸਮਾਜ ਵਿਰੋਧੀ ਅਨਸਰ ਸਮਾਜ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜੇ ਕੱਲ੍ਹ ਰਾਮ ਮੰਦਿਰ ਦੀ ਗੱਲ ਹੈ, ਭਾਵੇਂ ਅੱਜ ਬਾਬਾ ਦੀਪ ਸਿੰਘ ਦਾ ਨਗਰ ਕੀਰਤਨ ਸਜਾਇਆ ਜਾ ਰਿਹਾ, ਹਿੰਦੂ ਸਿੱਖ ਇੱਕ ਨੇ ਤੇ ਲੋਕ ਕੌਣ ਨੇ ਜਿਹੜੇ ਵੰਡੀਆਂ ਪਾਉਂਦੇ ਨੇ?
ਦੇਖੋ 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 ਕਿੱਡੀ ਵਾਕਈ ਆ ਤੁਸੀਂ ਬਹੁਤ ਧੁੰਨਾ ਜੀ। ਆਪਾਂ ਕੱਲ ਇਹੀ ਲੁਧਿਆਣਾ, ਆਪਾਂ ਦੁਨੀਆ ਦੀ ਗੱਲ ਤਾਂ ਹੈ ਹੀ ਹੈ, ਇਹੀ ਲੁਧਿਆਣਾ ਸਾਰੇ ਆਪਾਂ ਰਾਮ ਰਾਮ ਦਾ ਨਾਮ ਜਪ ਰਹੇ ਸੀ, ਉਸ ਰੰਗ 'ਚ ਰੰਗੇ ਸੀ, ਲੰਗਰ ਚੱਲ ਰਹੇ ਸੀ, ਉਹੀ ਲੋਕ ਨੇ। ਇਹ ਹੁਣ ਕਹਿ ਕੇ ਹਟੇ ਨੇ ਵੀ 5-5 ਹਜ਼ਾਰ ਦਾ ਲੰਗਰ ਆ ਜਿਹੜਾ ਉਹ ਲੱਗਦਾ, ਤੇ ਇੱਥੇ ਕਿਸੇ ਨੂੰ ਪੁੱਛ ਕੇ ਲੰਗਰ ਜਾਤ ਪੁੱਛਣੀ ਆ, ਬਰਾਦਰੀ ਪੁੱਛਣੀ ਆ, ਇਹ ਬਾਉਂਡਰੀਆਂ ਪਾਰ ਆ। ਅੱਜ ਵੀ ਚਾਹੇ ਕੋਈ ਹਿੰਦੂ ਆ ਚਾਹੇ ਕੋਈ ਸਿੱਖ ਆ, ਅੱਜ ਬਾਬਾ ਦੀਪ ਸਿੰਘ ਦਾ ਨਾਮ ਇਹੀ ਸਾਡੇ ਕੋਲ ਆ, ਦੁਨੀਆ 'ਚ ਕਿਸੇ ਕੋਲ ਨਹੀਂਗਾ। ਇਹੀ ਵਿਰਸਾ ਏ, 140 ਕਰੋੜ ਦੇ ਵਾਸੀਆਂ ਦਾ ਦੇਸ਼ ਆ ਤੇ ਅੱਜ ਦੁਨੀਆ ਦੀ ਤਾਕਤ ਬਣਦਾ ਜਾ ਰਿਹਾ, ਦੁਨੀਆ ਦਾ ਇੱਕ ਨੰਬਰ ਸੂਬਾ ਦੇਸ਼ ਬਣਦਾ ਜਾ ਰਿਹਾ। ਕਿਉਂ? ਕਿਉਂਕਿ ਇਹ ਬਾਬਾ ਦੀਪ ਸਿੰਘ ਜੀ, ਰਾਮ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਸਾਰਿਆਂ ਦੀ ਜਿਹੜੀ ਕਿਰਪਾ ਏ। ਉਦੋਂ ਪਹਿਲਾਂ ਕ੍ਰਿਸਮਸ ਸੀ, ਉਹ ਸਾਹਮਣੇ ਆਪਾਂ ਬਣਾਈ। ਇਸ ਕਰਕੇ ਕਣ ਕਣ ਚ, ਕਣ ਕਣ ਚ ਰੱਬ ਵਸਿਆ ਹੋਇਆ। ਪਰ ਉਹ ਜਿਹੜੀ ਵੰਡੀਆਂ ਪਾਉਣ ਦੀ ਗੱਲ ਕਰਦੇ ਆ, ਉਹ ਤੁਹਾਨੂੰ ਪਤਾ ਕਲਯੁੱਗ ਆ।
ਕੀ ਮੈਸੇਜ ਦੋਗੇ ਅਖੀਰ?
ਕਲਯੁੱਗ ਚ ਉਹੋ ਜਿਹੇ ਵੀ ਲੋਕ ਜਿਹੜੇ ਹੁੰਦੇ ਆ, ਪਰ ਉਹਨਾਂ ਦੀ ਕੋਈ ਅਹਿਮੀਅਤ ਨਹੀਂ, ਉਹਨਾਂ ਦੇ ਲਈ ਕੋਈ ਜਗ੍ਹਾ ਨਹੀਂ ਗੀ, ਕਿਉਂਕਿ ਰੱਬ ਪ੍ਰਮਾਤਮਾ ਇੱਕ ਬਹੁਤ ਵੱਡੀ ਚੀਜ਼ ਆ। ਇਹ ਪਾਰਟੀਆਂ ਪੂਟੀਆਂ ਹੋਰ ਇਹ ਬਹੁਤ ਕਿਣਕਾ ਵੀ ਹੈ ਨਹੀਂਗੇ ਇਹਨਾਂ ਦੇ ਮੂਹਰੇ।
ਅਖੀਰ ਦੇ ਵਿੱਚ ਕੀ ਮੈਸੇਜ ਦੋਗੇ ਲੁਧਿਆਣਾ ਵਾਸੀਆਂ ਨੂੰ?
ਬਸ ਆਹੀ ਮੈਸੇਜ ਤਾਂ ਆਹੀ ਆ ਜਿਹੜਾ ਅੱਜ ਦੇਖਿਆ ਕਿਵੇਂ ਲੋਕ ਜਾਪ ਚ। ਤੁਸੀਂ ਇਹ ਦੇਖੋ, ਇਹ ਤਾਕਤ ਕੋਈ ਦੇ ਸਕਦਾ ਏ? ਨੰਗੇ ਪੈਰ ਬੱਚੇ, ਠੰਡ ਦਾ ਮੌਸਮ ਆ ਤੇ ਪਾਣੀ ਨਾਲ ਸਫਾਈ ਝਾੜੂ ਲਾਉਂਦੇ ਹੋਏ ਤੇ ਕੋਈ ਉਹਨਾਂ ਨੂੰ ਠੰਡ ਨਹੀਂ ਲੱਗ ਰਹੀ। ਇਹੀ ਚਮਤਕਾਰ ਨੇ, ਇਹੀ ਰੱਬ ਦੀ ਕਿਰਪਾ ਏ। ਤੇ ਜਦੋਂ ਇਹ ਜੋਸ਼ ਇਹ ਕੋਈ ਨਹੀਂ ਹੋਰ ਭਰ ਸਕਦਾ, ਇਹ ਤਾਕਤ ਸਿਰਫ ਰੱਬ ਦੇ ਸਕਦਾ। ਜੋ ਇਹਦੇ ਲੜ ਲੱਗੂਗਾ ਉਹਨੂੰ ਕਿਸੇ ਚੀਜ਼ ਦੀ ਕਮੀ ਹੋਣੀ ਗੀ ਬਸ।
ਤਾਂ ਤੁਸੀਂ ਦੇਖਿਆ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸੁਸ਼ੋਭਿਤ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ। ਥਾਂ ਥਾਂ ਤੇ ਲੰਗਰਾਂ ਦਾ ਆਯੋਜਨ ਕੀਤਾ ਗਿਆ। ਗੱਤਕਾ ਦੀਆਂ ਵੱਖ-ਵੱਖ ਟੀਮਾਂ ਨੇ ਗੱਤਕਾ ਦੇ ਜੋਹਰ ਦਿਖਾਏ। ਉੱਥੇ ਸਾਂਸਦ ਰਵਨੀਤ ਸਿੰਘ ਬਿੱਟੂ ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਨਤਮਸਤਕ ਹੋਏ, ਜਿਨ੍ਹਾਂ ਦਾ ਸਨਮਾਨ ਕੀਤਾ ਗਿਆ। ਤੇ ਸਾਂਸਦ ਰਵਨੀਤ ਸਿੰਘ ਬਿੱਟੂ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਕਿ ਸਾਡੇ ਗੁਰੂਆਂ ਪੀਰਾਂ ਨੇ ਇਹੀ ਸਿਖਾਇਆ ਵੀ ਅਸੀਂ ਇਕਜੁੱਟ ਹੋ ਕੇ ਰਹਿਣਾ ਤੇ ਇਹੀ ਪੰਜਾਬ ਦੀ ਤਾਕਤ ਹੈ। ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ RajdhaniTV. ਸਤਿ ਸ਼੍ਰੀ ਅਕਾਲ।